ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਅੱਜ ਰਮਨ ਦੇ ਘਰ ਦਾ ਮਹੂਰਤ ਸੀ। ਸਾਰੇ ਰਿਸ਼ਤੇਦਾਰ ਮੌਜੂਦ ਸਨ। ਕਈ ਰਿਸ਼ਤੇਦਾਰ ਉਸ ਦੀ ਬੜੀ ਹੀ ਵਾਹ-ਵਾਹ ਕਰ ਰਹੇ ਸੀ। ਸੱਚੀ ਉਸਨੇ ਕਿੰਨਾ ਸੋਹਣਾ ਘਰ ਬਣਾਇਆ ਸੀ, ਭਾਵੇਂ ਸੀ ਤਾਂ ਸੱਠ ਗਜ਼ ਦਾ ਵਿੱਚ ਫੈਲਿਆ ਹੋਇਆ ਸੀ। ਛੋਟਾ ਜਿਹਾ ਘਰ, ਪਰ ਬਹੁਤ ਹੀ ਸਲੀਕੇ ਨਾਲ ਬਣਾਇਆ ਗਿਆ ਸੀ। ਪਰ ਨਾਲ ਹੀ ਕੁਝ ਰਿਸ਼ਤੇਦਾਰ ਦਬੀ ਜ਼ੁਬਾਨ ਦੇ ਨਾਲ ਰਮਨ ਤੇ ਉਸਦੀ ਪਤਨੀ ਕੀਰਤ ਦੀ ਬੁਰਾਈ ਵੀ ਕਰ ਰਹੇ ਸੀ। ਭਲਾ ਨਵੇਂ ਘਰ ਦੀ ਕੀ ਜ਼ਰੂਰਤ ਸੀ, ਇੰਨਾ ਵੱਡਾ ਬੰਗਲਾ ਤਾਂ ਸੀ ਇਹਨਾਂ ਦਾ, ਬਿਨਾਂ ਵਜ੍ਹਾ ਮਹਿਲ ਛੱਡ ਕੇ ਛੋਟੇ ਜਿਹੇ ਘਰ ਦੇ ਵਿੱਚ ਆ ਰਹੇ ਸਨ। ਸੱਚੀ ਅਕਲਮੰਦੀ ਦਾ ਸੌਦਾ ਨਹੀਂ ਕੀਤਾ ਇਹਨਾਂ ਨੇ ਤਾਂ। ਕੁਝ ਨੇ ਕਿਹਾ, ਮਾਂ-ਬਾਪ ਦੀ ਸੇਵਾ ਕਰਦਿਆਂ ਜ਼ੋਰ ਲੱਗਦਾ ਸੀ, ਇਸ ਦੇ ਲਈ ਮਾਂ-ਬਾਪ ਨੂੰ ਇਕੱਲਾ ਛੱਡ ਕੇ ਇੱਥੇ ਆ ਗਏ। ਘੱਟ ਤੋਂ ਘੱਟ ਮਾਂ-ਬਾਪ ਦੀ ਉਮਰ ਦਾ ਤਾਂ ਲਿਹਾਜ਼ ਕਰ ਲੈਂਦੇ। ਦੋਨੇ ਬੁਢਾਪੇ ਦੇ ਵਿੱਚ ਇਕੱਲੇ ਰਹਿ ਗਏ। ਬਾਈ ਨੂੰਹ ਸੰਸਕਾਰੀ ਨਹੀਂ ਹੈ, ਉਹ ਰਹਿਣ ਰਹਿਣਾ ਹੀ ਨਹੀਂ ਚਾਹੁੰਦੀ ਹੋਵੇਗੀ ਇਹਨਾਂ ਦੇ ਨਾਲ। ਭਰਾਵਾ, ਅੱਜ ਕੱਲ੍ਹ ਸਭ ਨੂੰ ਆਜ਼ਾਦੀ ਪਸੰਦ ਹੈ। ਰਿਸ਼ਤਿਆਂ ਦੇ ਵਿੱਚ ਕੋਈ ਵੀ ਬੱਝ ਕੇ ਨਹੀਂ ਰਹਿਣਾ ਚਾਹੁੰਦਾ, ਜ਼ਿੰਮੇਵਾਰੀ ਕੋਈ ਨਹੀਂ ਲੈਣਾ ਚਾਹੁੰਦਾ। ਬਾਈ ਔਰਤਾਂ ਕਦੋਂ ਆਪਣੇ ਚਲਿੱਤਰ ਦਿਖਾ ਦੇਣ, ਕੁਝ ਨਹੀਂ ਕਹਿ ਸਕਦੇ। ਦੇਖੋ, ਵਿਆਹ ਦੇ ਸੱਤ ਸਾਲ ਬਾਅਦ ਜਾ ਕੇ ਸੱਸ ਸਹੁਰੇ ਨੂੰ ਇਕੱਲਾ ਛੱਡ ਕੇ ਅਲੱਗ ਹੋ ਗਈ ਹੈ। ਆ ਇਸ ਗੱਲ ਦੀ ਭੋਰਾ ਵੀ ਸ਼ਰਮਿੰਦਗੀ ਇਹਨਾਂ ਦੇ ਮੂੰਹ 'ਤੇ ਨਹੀਂ ਦਿਖਾਈ ਦਿੰਦੀ। ਦੇਖੋ ਕਿਵੇਂ ਤਿਆਰ ਹੋ ਕੇ ਸਜੇ ਫਿਰਦੇ ਹਨ। ਜਿੰਨੇ ਮੂੰਹ ਓਨੀਆਂ ਗੱਲਾਂ। ਪੂਰੀ ਰਿਸ਼ਤੇਦਾਰੀ ਦੇ ਵਿੱਚ ਧੂਮ ਤੇ ਰਿਤਿਸ਼ ਜੀ ਵਿਚਾਰੇ ਬਣੇ ਬੈਠੇ ਸੀ। ਦੋਨੋਂ ਹੀ ਚੁੱਪਚਾਪ ਇੱਕ ਪਾਸੇ ਕੁਰਸੀ 'ਤੇ ਬੈਠੇ ਹੋਏ ਸੀ, ਜਦਕਿ ਨੂੰਹ ਪੁੱਤ ਪੂਠਾ ਪਾਠ ਪੂਜਾ ਵਿੱਚ ਬੈਠੇ ਹੋਏ ਸਨ। ਹਵਨ ਦਾ ਕੰਮ ਪੂਰਾ ਹੋਇਆ ਤਾਂ ਨੂੰਹ ਸਕੀਰਤ ਸਭ ਦੇ ਪੈਰੀਂ ਹੱਥ ਲਾਉਣ ਲਈ ਉੱਠੀ। ਉਸਨੇ ਸਭ ਤੋਂ ਪਹਿਲਾਂ ਆਪਣੀ ਸੱਸ ਸਹੁਰੇ ਦੇ ਕੋਲ ਜਾ ਕੇ ਉਹਨਾਂ ਪੈਰੀਂ ਹੱਥ ਲਾਏ। ਸਹੁਰੇ ਨੇ ਤਾਂ ਫਿਰ ਵੀ ਆਸ਼ੀਰਵਾਦ ਦੇ ਦਿੱਤਾ, ਪਰ ਸੱਸ ਮੂੰਹ ਬਣਾਉਂਦਿਆਂ ਹੋਇਆਂ ਕਹਿਣ ਲੱਗੀ, ਤੂੰ ਮੇਰੇ ਪੁੱਤ ਨੂੰ ਲੈ ਕੇ ਅਲੱਗ ਹੋਈ ਐਂ ਨਾ, ਵੇਖ ਰੱਬ ਨੇ ਤੈਨੂੰ ਵੀ ਇੱਕ ਹੀ ਪੁੱਤ ਦਿੱਤਾ ਹੈ। ਤੇਰੇ ਕਰਮ ਤਾਂ ਤੂੰ ਇੱਥੇ ਹੀ ਭੁਗਤ ਕੇ ਜਾਵੇਂਗੀ। ਸੱਸ ਨੇ ਆਸ਼ੀਰਵਾਦ ਦੀ ਥਾਂ ਤੇ ਸ਼ਰਾਪ ਦਿੰਦੇ ਹੋਏ ਕਿਹਾ, ਪਰ ਸਕੀਰਤ ਨੇ ਸੱਸ ਦਾ ਕੋਈ ਜਵਾਬ ਨਹੀਂ ਦਿੱਤਾ, ਸਗੋਂ ਉਹ ਬਾਕੀ ਰਿਸ਼ਤੇਦਾਰਾਂ ਦੇ ਪੈਰੀਂ ਹੱਥ ਲਾਉਣ ਲਈ ਅੱਗੇ ਵਧ ਗਈ। ਉਹ ਆਪਣੇ ਨਵੇਂ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਤਮਾਸ਼ਾ ਨਹੀਂ ਚਾਹੁੰਦੀ ਸੀ। ਉਸ ਤੋਂ ਬਾਅਦ ਰਸੋਈ ਵਿੱਚ ਆ ਗਈ। ਆਖਿਰ ਨਵੀਂ ਰਸੋਈ ਵਿੱਚ ਪਕਵਾਨ ਜੋ ਬਣਾਏ ਸੀ, ਉਸ ਤੋਂ ਬਾਅਦ ਕੰਨਿਆ ਪੂਜਨ ਕਰਨਾ ਸੀ ਤੇ ਉਹਨਾਂ ਨੂੰ ਵੀ ਖਿਚੜੀ ਪਰੋਸਣੀ ਸੀ। ਖਿਚੜੀ ਬਣਾਉਂਦੇ-ਬਣਾਉਂਦੇ ਉਸਨੂੰ ਇਹ ਦਿਨ ਯਾਦ ਆਇਆ ਜਦੋਂ ਉਹ ਰਮਨ ਦੀ ਦੁਲਹਨ ਬਣ ਕੇ ਸਹੁਰੇ ਆਈ ਸੀ। ਉਸਦੇ ਸਹੁਰਿਆਂ ਦਾ ਮਕਾਨ ਕਾਫ਼ੀ ਵੱਡਾ ਅਤੇ ਆਲੀਸ਼ਾਨ ਸੀ। ਇੱਕ ਪਲ ਦੇ ਲਈ ਤਾਂ ਉਸਦੇ ਪੈਰ ਆਪਣੇ ਆਪ ਹੀ ਬਾਹਰ ਰੁਕ ਗਏ ਸਨ। ਸੱਚਮੁੱਚ ਕਿੰਨਾ ਸੋਹਣਾ ਘਰ ਸੀ ਉਹ। ਪਰ ਉਹ ਘਰ ਤਾਂ ਸਿਰਫ਼ ਮਧੂ ਤੇ ਰਿਤੇਸ਼ ਜੀ ਦਾ ਸੀ। ਇਹ ਗੱਲ ਉਸਨੂੰ ਬਹੁਤ ਜਲਦੀ ਹੀ ਸਮਝ ਆ ਗਈ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਉੱਥੇ ਕੁਝ ਵੀ ਨਹੀਂ ਸੀ ਕਰ ਸਕਦੀ। ਵਿਆਹ ਦੇ ਚਾਰ-ਪੰਜ ਦਿਨ ਬਾਅਦ ਹੀ ਉਸਨੇ ਆਪਣੇ ਕਮਰੇ ਦੀ ਬੈੱਡਸ਼ੀਟ ਬਦਲ ਕੇ ਰੰਗਦਾਰ ਬੈੱਡਸ਼ੀਟ ਵਿਛਾ ਦਿੱਤੀ, ਜੋ ਉਹ ਆਪਣੇ ਨਾਲ ਪੇਕਿਆਂ ਤੋਂ ਲੈ ਕੇ ਆਈ ਸੀ। ਜਦੋਂ ਸੱਸ ਨੇ ਇਹ ਦੇਖਿਆ ਤਾਂ ਕਾਫ਼ੀ ਹੰਗਾਮਾ ਕਰ ਦਿੱਤਾ। ਆਉਂਦਿਆਂ ਹੀ ਆਪਣੀ ਮਨਮਾਨੀ ਸ਼ੁਰੂ ਕਰ ਦਿੱਤੀ ਤੂੰ, ਇਹ ਮੇਰਾ ਘਰ ਹੈ ਤੇ ਮੈਨੂੰ ਮੇਰੇ ਘਰ ਵਿੱਚ ਫਿੱਕੇ ਰੰਗ ਪਸੰਦ ਨੇ, ਇਸ ਦੇ ਲਈ ਇਹ ਬੈੱਡਸ਼ੀਟ ਨੂੰ ਹੁਣੇ ਹੀ ਬਦਲ ਦੇ। ਸੱਸ ਦੇ ਇਸ ਰਵੱਈਏ ਤੋਂ ਸੁਕੀਰਤ ਹੈਰਾਨ ਰਹਿ ਗਈ ਤੇ ਉਸਨੇ ਚੁੱਪਚਾਪ ਬੈੱਡਸ਼ੀਟ ਬਦਲ ਦਿੱਤੀ। ਕਦੇ ਰਸੋਈ ਦੀ ਸਫਾਈ ਨੂੰ ਲੈ ਕੇ ਤੇ ਕਦੇ ਪਰਦੇ ਬਦਲਣ ਨੂੰ ਲੈ ਕੇ, ਹਰ ਚੀਜ਼ ਦੇ ਵਿੱਚ ਸੱਸ ਸੁਕੀਰਤ ਨੂੰ ਟੋਕਦੀ ਰਹਿੰਦੀ ਸੀ ਤੇ ਹਰ ਵਾਰ ਇਹ ਕਹਿਣਾ ਨਹੀਂ ਸੀ ਭੁੱਲਦੀ ਕਿ ਇਹ ਮੇਰਾ ਘਰ ਹੈ, ਇੱਥੇ ਮੇਰੀ ਮਰਜ਼ੀ ਨਾਲ ਹੀ ਸਭ ਕੁਝ ਹੋਵੇਗਾ। ਪਰ ਰਮਨ ਵੀ ਆਪਣੀ ਮਾਂ ਦੇ ਸਾਹਮਣੇ ਜ਼ਿਆਦਾ ਕੁਝ ਨਹੀਂ ਸੀ ਕਹਿ ਸਕਦਾ। ਹੁਣ ਤੱਕ ਤਾਂ ਸੁਕੀਰਤ ਇਕੱਲੀ ਹੀ ਸੀ, ਪਰ ਬੇਟੇ ਪ੍ਰਿੰਸ ਦੇ ਹੋਣ ਤੋਂ ਬਾਅਦ ਹੋਰ ਜ਼ਿਆਦਾ ਸਮੱਸਿਆ ਹੋ ਗਈ ਸੀ। ਜਦੋਂ ਤੱਕ ਛੋਟਾ ਸੀ ਉਦੋਂ ਤੱਕ ਕੋਈ ਦਿੱਕਤ ਨਹੀਂ ਸੀ, ਪਰ ਜਿਵੇਂ-ਜਿਵੇਂ ਵੱਡਾ ਹੋਇਆ ਕਦੇ ਕਿਸੇ ਕਮਰੇ ਦਾ ਸਮਾਨ ਖਿਲਾਰ ਕੇ ਚਲਾ ਜਾਂਦਾ ਤੇ ਕਦੇ ਕਿਸੇ ਕਮਰੇ ਦਾ, ਤੇ ਝਿੜਕਾਂ ਸਹਿਣੀਆਂ ਪੈਂਦੀਆਂ ਸੀ ਸੁਕੀਰਤ ਨੂੰ। ਝਿੜਕਾਂ ਦੇ ਡਰ ਤੋਂ ਸੁਕੀਰਤ ਸਾਰਾ ਦਿਨ ਘਰ ਦੀ ਸੈਟਿੰਗ ਤੇ ਕਰਦੀ ਰਹਿੰਦੀ ਸੀ, ਪਰ ਫਿਰ ਵੀ ਝਿੜਕਾਂ ਉਸ ਨੂੰ ਹੀ ਪੈਂਦੀਆਂ। ਆਖਿਰ ਬੇਟੇ ਨੂੰ ਘਰ ਦੇ ਵਿੱਚ ਰਹਿਣ ਵਾਲੇ ਤੌਰ ਤਰੀਕੇ ਨਹੀਂ ਸਿਖਾ ਸਕੀ। ਪ੍ਰਿੰਸ ਜਦੋਂ ਸਕੂਲ ਜਾਣ ਲੱਗਿਆ ਤਾਂ ਬੱਚਿਆਂ ਵਾਂਗ ਉਹ ਵੀ ਪੈਨਸਲ, ਕਲਰ ਵਗੈਰਾ ਨਾਲ ਕੰਧਾਂ 'ਤੇ ਲਿਖ ਦਿੰਦਾ। ਬਸ ਮਧੂ ਤੇ ਰਿਤੇਸ਼ ਜੀ ਇਸ ਗੱਲ 'ਤੇ ਚੀਕਣਾ ਸ਼ੁਰੂ ਕਰ ਦਿੰਦੇ ਤੇ ਸੁਕੀਰਤ ਕੱਪੜਾ ਲੈ ਕੇ ਕੰਧਾਂ ਦੀ ਸਫਾਈ ਕਰਨ ਲਈ ਭੱਜ ਭੱਜਦੀ ਦੌੜਦੀ ਰਹਿੰਦੀ। ਪਰ ਆਖਿਰ ਕਦੋਂ ਤੱਕ? ਆਖਿਰ ਉਹ ਵੀ ਇਨਸਾਨ ਹੀ ਸੀ। ਇੱਕ ਦਿਨ ਅਚਾਨਕ ਮੂੰਹ ਵਿੱਚੋਂ ਨਿਕਲ ਹੀ ਗਿਆ, "ਮੰਮੀ ਜੀ, ਪ੍ਰਿੰਸ ਹਜੇ ਬੱਚਾ ਹੈ, ਥੋੜ੍ਹੀਆਂ ਤਾਂ ਬਹੁਤੀਆਂ ਸ਼ਰਾਰਤਾਂ ਤਾਂ ਕਰਦੇ ਹੀ ਹਨ ਬੱਚੇ। ਆਖਿਰ ਮੈਂ ਇਸ ਨੂੰ ਬੰਨ੍ਹ ਕੇ ਕਿਵੇਂ ਰੱਖ ਸਕਦੀ ਹਾਂ?" "ਮੈਨੂੰ ਨਹੀਂ ਪਤਾ, ਤੇਰਾ ਬੇਟਾ ਤੂੰ ਹੀ ਸੰਭਾਲ। ਮੈਂ ਆਪਣੇ ਘਰ ਨੂੰ ਗੰਦਾ ਨਹੀਂ ਹੋਣ ਦੇਵਾਂਗੀ। ਮੈਨੂੰ ਮੇਰਾ ਘਰ ਸਾਫ਼-ਸੁਥਰਾ ਪਸੰਦ ਹੈ।" ਸੱਸ ਤਾਂ ਦੋ ਟੁੱਕ ਜ਼ਬਾਨ ਦੇ ਕੇ ਉੱਥੋਂ ਬਾਹਰ ਚਲੀ ਗਈ। ਸੁਕੀਰਤ ਹੱਕੀ-ਬੱਕੀ ਖੜ੍ਹੀ ਉਸ ਨੂੰ ਦੇਖੀ ਹੀ ਦੀ ਰਹਿ ਗਈ। ਉਹ ਦਿਨ ਸੀ ਜਦੋਂ ਪਹਿਲੀ ਵਾਰ ਸੁਕੀਰਤ ਨੇ ਰਮਨ ਨਾਲ ਅਲੱਗ ਘਰ ਲੈਣ ਲਈ ਗੱਲ ਕੀਤੀ ਸੀ, ਪਰ ਰਮਨ ਨੇ ਉਸ ਦਿਨ ਸੁਕੀਰਤ ਨੂੰ ਚੁੱਪ ਕਰਾ ਦਿੱਤਾ। "ਸੁਕੀਰਤ, ਮੰਮੀ ਹੈ, ਥੋੜ੍ਹੀ ਜਿਹੀ ਸੁਣਾ ਲਿਆ ਸੁਣ ਲਿਆ ਕਰ। ਹੁਣ ਉਹ ਬਜ਼ੁਰਗ ਹੋ ਗਏ ਆ, ਕੁਝ ਕਹਿ ਵੀ ਦਿੰਦੇ ਆ ਤਾਂ ਇੱਕ ਕੰਨ ਤੋਂ ਸੁਣ ਤੇ ਦੂਜੇ ਕੰਨ ਤੋਂ ਬਾਹਰ ਕੱਢ ਦੇ।
ਪਰ ਇਸ ਤਰ੍ਹਾਂ ਕਿਵੇਂ ਰਮਨ? ਮੇਰਾ ਬੱਚਾ ਤਾਂ ਉਹ ਬਚਪਨ ਮਾਣ ਹੀ ਨਹੀਂ ਸਕਦਾ। ਉੱਪਰੋਂ ਮੰਮੀ ਥੋੜ੍ਹਾ ਜਿਹਾ ਵੀ ਨਹੀਂ ਸੋਚਦੇ, ਕਿਸੇ ਦੇ ਵੀ ਸਾਹਮਣੇ ਚੀਕਣਾ ਸ਼ੁਰੂ ਕਰ ਦਿੰਦੇ ਹਨ। ਆਖਿਰ ਮੈਂ ਕਦੋਂ ਤੱਕ ਸੁਣਾਂ? ਸੁਕੀਰਤ, ਥੋੜ੍ਹੀ ਜਿਹੀ ਹਿੰਮਤ ਕਰ ਲੈ, ਸਮਝਿਆ ਕਰ ਮੇਰੀ ਗੱਲ ਨੂੰ। ਮੰਮੀ-ਪਾਪਾ ਬਜ਼ੁਰਗ ਹੋ ਗਏ ਹਨ, ਉਹਨਾਂ ਨੂੰ ਇਕੱਲਾ ਵੀ ਤਾਂ ਨਹੀਂ ਛੱਡ ਸਕਦਾ। ਹੁਣ ਇਸ ਤੋਂ ਅੱਗੇ ਸੁਕੀਰਤ ਕੁਝ ਨਹੀਂ ਸੀ ਕਹਿ ਸਕਦੀ। ਪਰ ਉਸ ਦਿਨ ਤਾਂ ਰਮਨ ਘਰ ਹੀ ਸੀ। ਬਾਹਰ ਮੀਂਹ ਪੈ ਰਿਹਾ ਸੀ। ਪਤਾ ਨਹੀਂ ਕਿਵੇਂ ਪਿੱਛੇ ਵਾਲਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਪ੍ਰਿੰਸ ਖੇਡਦਾ ਹੋਇਆ ਬਾਹਰ ਛੋਟੇ ਜਿਹੇ ਬਗੀਚੇ ਵਿੱਚ ਆ ਗਿਆ। ਬੱਚਿਆਂ ਨੂੰ ਤਾਂ ਵੈਸੇ ਹੀ ਪਾਣੀ ਨਾਲ ਬਹੁਤ ਲਗਾਵ ਹੁੰਦਾ ਹੈ। ਚਾਰ ਸਾਲ ਦੇ ਪ੍ਰਿੰਸ ਨੂੰ ਵੀ ਬਹੁਤ ਮਜ਼ਾ ਆਉਣ ਲੱਗਾ। ਉੱਥੇ ਹੀ ਉਹ ਗਮਲੇ ਵਿੱਚੋਂ ਮਿੱਟੀ ਕੱਢ-ਕੱਢ ਕੇ ਖੇਡਣ ਲੱਗਾ ਤੇ ਪਾਣੀ ਵਿੱਚ ਭਿੱਜਦਾ ਰਿਹਾ। ਥੋੜ੍ਹੀ ਦੇਰ ਬਾਅਦ ਉਹ ਆਪਣੇ ਗੰਦੇ ਪੈਰਾਂ ਨਾਲ ਘਰ ਦੇ ਵਿੱਚ ਆ ਗਿਆ। ਪੂਰੇ ਫਰਸ਼ 'ਤੇ ਮਿੱਟੀ ਫੈਲ ਗਈ ਤੇ ਫਰਸ਼ ਗਿੱਲਾ ਹੋ ਗਿਆ ਸੀ। ਇਹ ਦੇਖ ਕੇ ਸੱਸ ਮਧੂ ਅੱਗ ਬਬੂਲਾ ਹੋ ਗਈ ਤੇ ਉਹਨਾਂ ਨੇ ਇੱਕ ਖਿੱਚ ਕੇ ਜ਼ੋਰ ਦਾ ਥੱਪੜ ਪ੍ਰਿੰਸ 'ਤੇ ਮਾਰਿਆ। "ਕੁਝ ਸਿਖਾਇਆ ਹੈ ਤੇਰੀ ਮਾਂ ਨੇ ਤੈਨੂੰ? ਜ਼ਰਾ ਵੀ ਤਮੀਜ਼ ਨਹੀਂ ਹੈ, ਪੂਰਾ ਘਰ ਗੰਦਾ ਕਰ ਦਿੱਤਾ ਹੈ।" ਦਾਦੀ ਤੋਂ ਥੱਪੜ ਖਾਣ ਤੋਂ ਬਾਅਦ ਪ੍ਰਿੰਸ ਉੱਚੀ-ਉੱਚੀ ਰੋਣ ਲੱਗਾ। ਰੌਲਾ ਸੁਣ ਕੇ ਸਭ ਬਾਹਰ ਆ ਗਏ। ਉੱਥੋਂ ਦਾ ਮੰਜ਼ਰ ਦੇਖ ਕੇ ਸਭ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਕੀ ਹੋਇਆ ਹੋਵੇਗਾ। ਪ੍ਰਿੰਸ ਨੂੰ ਰੋਂਦਾ ਦੇਖ ਕੇ ਸੁਕੀਰਤ ਪ੍ਰਿੰਸ ਨੂੰ ਆਪਣੀ ਗੋਦ ਵਿੱਚ ਚੱਕ ਕੇ ਕਮਰੇ ਵਿੱਚ ਲੈ ਗਈ। ਪਰ ਰਮਨ ਨੇ ਕਿਹਾ, "ਮੰਮੀ, ਉਹ ਤਾਂ ਬੱਚਾ ਹੈ, ਉਸਨੂੰ ਇੰਨੀ ਸਮਝ ਥੋੜ੍ਹੀ ਹੈ ਕਿ ਗੰਦੇ ਪੈਰ ਨਾਲ ਘਰ ਵਿੱਚ ਨਹੀਂ ਆਈ ਜਾਂਦਾ। ਜੇਕਰ ਸਮਝ ਨਹੀਂ ਹੈ ਤਾਂ ਸਮਝਾਓ, ਸਿਖਾਓ ਉਸਨੂੰ। ਮੇਰੇ ਘਰ ਵਿੱਚ ਇਹ ਸਭ ਨਹੀਂ ਚੱਲਣਾ, ਨਹੀਂ ਤਾਂ ਆਪਣੇ ਕਮਰੇ ਵਿੱਚ ਚੁੱਪਚਾਪ ਬੈਠ ਕੇ ਬਿਠਾ ਕੇ ਰੱਖੋ ਉਸਨੂੰ। ਪੂਰਾ ਫਰਸ਼ ਗੰਦਾ ਕਰ ਦਿੱਤਾ। ਹੁਣ ਉਸ ਮਹਾਰਾਣੀ ਨੂੰ ਕਹੋ ਕਿ ਉਸਨੂੰ ਛੱਡ ਕੇ ਪਹਿਲਾਂ ਬਾਹਰ ਆ ਕੇ ਫਰਸ਼ ਤੇ ਸਾਫ਼ ਕਰੇ।" ਰਮਨ ਹੈਰਾਨ ਹੋਇਆ ਆਪਣੀ ਮੰਮੀ ਵੱਲ ਦੇਖਦਾ ਰਹਿ ਗਿਆ। ਇਹ ਦੇਖ ਕੇ ਉਸਦੀ ਮਾਂ ਨੇ ਜਵਾਬ ਦਿੱਤਾ, "ਹੁਣ ਇਸ ਤਰ੍ਹਾਂ ਹੀ ਘੂਰਦਾ ਰਹੇਂਗਾ ਮੈਨੂੰ ਜਾਂ ਫਰਸ਼ ਵੀ ਸਾਫ਼ ਕਰਾਏਂਗਾ?" ਆਖਿਰਕਾਰ ਰਮਨ ਖੁਦ ਹੀ ਬਾਹਰ ਆ ਗਈ। ਕੱਪੜਾ ਲੈ ਕੇ ਆ ਗਿਆ ਤੇ ਪੂਰੇ ਫਰਸ਼ 'ਤੇ ਉਸਨੇ ਪੋਚਾ ਲਗਾ ਦਿੱਤਾ। ਪਰ ਉਸਦੀ ਮਾਂ ਨੇ ਕੁਝ ਵੀ ਨਾ ਕਿਹਾ। ਉਸ ਦਿਨ ਰਮਨ ਨੇ ਠਾਣ ਲਿਆ ਕਿ ਉਹ ਛੋਟਾ ਜਿਹਾ ਹੀ ਸਹੀ, ਆਪਣਾ ਖੁਦ ਦਾ ਮਕਾਨ ਬਣਾਏਗਾ। ਅਜਿਹਾ ਮਕਾਨ ਜਿੱਥੇ ਉਸਦਾ ਬੱਚਾ ਆਪਣਾ ਬਚਪਨ ਜਿਉਂ ਸਕੇ ਅਤੇ ਅੱਜ ਉਹ ਸੁਪਨਾ ਸਾਕਾਰ ਹੋ ਰਿਹਾ ਸੀ। ਥੋੜ੍ਹੀ ਦੇਰ ਬਾਅਦ ਹੀ ਭੋਜਨ ਦਾ ਪ੍ਰਬੰਧ ਕੀਤਾ ਗਿਆ ਸੀ।
ਕੁਝ ਰਿਸ਼ਤੇਦਾਰ ਖਾਣਾ ਖਾ ਕੇ ਤੇ ਇੱਕ ਵਾਰ ਫਿਰ ਰਮਨ ਤੇ ਸੁਕੀਰਤ ਨੂੰ ਵਧਾਈਆਂ ਦੇ ਕੇ ਉੱਥੋਂ ਚਲੇ ਗਏ। ਹੁਣ ਘਰ ਦੇ ਵਿੱਚ ਕੁਝ ਖਾਸ ਰਿਸ਼ਤੇਦਾਰ ਹੀ ਬਚੇ ਸੀ। ਸੁਕੀਰਤ ਅਤੇ ਰਮਨ ਉਸਦੇ ਪੇਕੇ ਵਾਲਿਆਂ ਨੂੰ ਵਿਦਾ ਕਰਕੇ ਅੰਦਰ ਆਏ ਤਾਂ ਮਧੂ ਨੇ ਖੜ੍ਹੇ ਹੁੰਦਿਆਂ ਕਿਹਾ, "ਰਮਨ, ਹੁਣ ਅਸੀਂ ਵੀ ਆਪਣੇ ਘਰ ਜਾਣਾ ਹੈ। ਤੇਰਾ ਕੰਮ ਹੋ ਗਿਆ ਹੋਵੇ ਤਾਂ ਅਸੀਂ ਵੀ ਜਾਈਏ।" ਉਹਨਾਂ ਦੀ ਗੱਲ ਸੁਣ ਕੇ ਰਮਨ ਤੇ ਸੁਕੀਰਤ ਉੱਥੋਂ ਹੀ ਖੜ੍ਹੇ ਹੋਏ। ਰਮਨ ਨੇ ਕਿਹਾ, "ਮੰਮੀ, ਕਿੱਥੇ ਜਾ ਰਹੇ ਹੋ? ਅੱਜ ਤਾਂ ਇੱਥੇ ਰੁਕ ਜਾਓ, ਕੱਲ੍ਹ ਚਲੇ ਜਾਣਾ।" ਫਿਰ ਉਸਦੇ ਪਾਪਾ ਰਿਸ਼ਤੇਸ਼ ਜੀ ਨੇ ਕਿਹਾ, "ਨਹੀਂ ਪੁੱਤਰ, ਘਰੇ ਕੋਈ ਨਹੀਂ ਹੈ ਤੇ ਤੈਨੂੰ ਤਾਂ ਪਤਾ ਹੈ ਕਿ ਅੱਜ-ਕੱਲ੍ਹ ਘਰ ਸੁੰਨਾ ਛੱਡਣਾ ਠੀਕ ਨਹੀਂ ਹੁੰਦਾ। ਇਸ ਦੇ ਲਈ ਤੂੰ ਸਾਨੂੰ ਕੋਈ ਟੈਕਸੀ ਦਾ ਪ੍ਰਬੰਧ ਕਰ ਦੇ, ਅਸੀਂ ਹੁਣੇ ਹੀ ਚਲੇ ਜਾਵਾਂਗੇ ਤੇ ਵੈਸੇ ਵੀ ਅਸੀਂ ਇੱਥੇ ਰੁਕ ਕੇ ਕੀ ਕਰਾਂਗੇ? ਜੇਕਰ ਤੂੰ ਸੇਵਾ ਹੀ ਕਰਨੀ ਹੁੰਦੀ ਤਾਂ ਉਸੇ ਘਰ ਦੇ ਵਿੱਚ ਕਰ ਲੈਂਦਾ, ਇਹ ਨਵੇਂ ਘਰ ਦਾ ਤਮਾਸ਼ਾ ਨਾ ਕਰਦਾ।" ਮਧੂ ਨੇ ਆਪਣੀ ਸੁਕੀਰਤ ਵੱਲ ਦੇਖਦੇ ਹੋਏ ਤਾਅਨਾ ਮਾਰਦੇ ਕਿਹਾ। ਉਹਨਾਂ ਨੂੰ ਪੂਰੀ ਉਮੀਦ ਸੀ ਕਿ ਸੁਕੀਰਤ ਜਵਾਬ ਦੇਵੇਗੀ, ਪਰ ਸੁਕੀਰਤ ਚੁੱਪਚਾਪ ਅੰਦਰ ਚਲੀ ਗਈ, ਕੁਝ ਵੀ ਨਹੀਂ ਬੋਲੀ। ਇਹ ਦੇਖ ਕੇ ਉਹ ਹੋਰ ਵੀ ਜ਼ਿਆਦਾ ਗੁੱਸੇ ਨਾਲ ਭਰ ਗਈ। ਹੁਣ ਗੁੱਸਾ ਕੱਢਣ ਲਈ ਕੋਈ ਤਾਂ ਚਾਹੀਦਾ ਹੀ ਸੀ। ਇਸ ਦੇ ਲਈ ਆਪਣੇ ਪੁੱਤ ਰਮਨ ਨੂੰ ਸੁਣਾਉਂਦਿਆਂ ਹੋਇਆਂ ਕਹਿਣ ਲੱਗੀ, "ਤੇਰੀ ਘਰਵਾਲੀ ਤਾਂ ਸਿੱਧੇ ਮੂੰਹ ਗੱਲ ਤੱਕ ਨਹੀਂ ਕਰਦੀ ਮੇਰੇ ਨਾਲ, ਫਿਰ ਤੁਹਾਡੇ ਕੋਲ ਇੱਥੇ ਰਹਿਣ ਦਾ ਕੀ ਫਾਇਦਾ? ਮਾਨ-ਸਨਮਾਨ ਤਾਂ ਸਾਡਾ ਵੀ ਹੈ। ਜੇਕਰ ਉਸਦੀ ਨੱਕ ਉੱਚੀ ਹੈ ਤਾਂ ਸਾਡੀ ਵੀ ਹੈ। ਅਸੀਂ ਨਹੀਂ ਰੁਕਣਾ ਤੇਰੇ ਇਸ ਨਵੇਂ ਘਰ ਦੇ ਵਿੱਚ, ਸਾਨੂੰ ਸਾਡਾ ਘਰ ਹੀ ਚੰਗਾ। ਵੈਸੇ ਵੀ ਤੇਰੇ ਇਸ ਘਰ ਤੋਂ ਤਾਂ ਬਹੁਤ ਵੱਡਾ ਹੈ।" "ਮੰਮੀ, ਕਿਉਂ ਗੱਲ ਨੂੰ ਖਿੱਚ ਰਹੇ ਹੋ? ਤੁਹਾਨੂੰ ਤਾਂ ਖੁਸ਼ ਹੋ ਜਾਣਾ ਚਾਹੀਦਾ ਕਿ ਤੁਹਾਡੇ ਪੁੱਤ ਨੇ ਘੱਟੋ-ਘੱਟ ਛੋਟਾ ਜਿਹਾ ਸਹੀ ਘਰ ਤਾਂ ਬਣਾਇਆ ਹੈ।" "ਹਾਂ, ਤੂੰ ਤਾਂ ਆਪਣੀ ਘਰਵਾਲੀ ਦੇ ਪੱਖ ਵਿੱਚ ਹੀ ਬੋਲੇਂਗਾ। ਯਾਦ ਰੱਖ, ਤੇਰਾ ਵੀ ਇੱਕ ਪੁੱਤ ਹੈ। ਜਿਵੇਂ ਨੂੰਹ ਤੈਨੂੰ ਲੈ ਕੇ ਅੱਡ ਹੋ ਗਈ ਹੈ ਤੇ ਸਾਨੂੰ ਇਕੱਲਾ ਛੱਡ ਦਿੱਤਾ ਹੈ, ਉਵੇਂ ਹੀ ਤੂੰ ਵੀ ਤਰਸੇਂਗਾ।" "ਬੱਸ ਕਰੋ ਮੰਮੀ, ਤੁਸੀਂ ਕੁਝ ਵੀ ਬੋਲਦੇ ਜਾ ਰਹੇ ਹੋ। ਤੁਹਾਡੀ ਨੂੰਹ ਤੁਹਾਡੇ ਪੁੱਤ ਨੂੰ ਲੈ ਕੇ ਅਲੱਗ ਨਹੀਂ ਹੋਈ, ਸਗੋਂ ਤੁਸੀਂ ਖੁਦ ਉਸਦੇ ਲਈ ਜ਼ਿੰਮੇਦਾਰ ਹੋ। ਮੇਰਾ ਘਰ, ਮੇਰਾ ਘਰ, ਮੇਰਾ ਘਰ, ਤੁਸੀਂ ਹਰ ਗੱਲ 'ਤੇ ਆਪਣੇ ਘਰ ਦਾ ਤਾਅਨਾ ਦਿੰਦੇ ਸੀ। ਉਸ ਘਰ ਦੇ ਵਿੱਚ ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਸੀ ਕਰ ਸਕਦੇ। ਇੱਥੋਂ ਤੱਕ ਕਿ ਸਾਡਾ ਬੱਚਾ ਉੱਥੇ ਆਜ਼ਾਦੀ ਨਾਲ ਖੇਡ ਨਹੀਂ ਸਕਿਆ। ਤਾਂ ਜਦੋਂ ਉਹ ਸਾਡਾ ਘਰ ਹੈ ਹੀ ਨਹੀਂ, ਫਿਰ ਭਲਾ ਅਸੀਂ ਉੱਥੇ ਕਿਉਂ ਰਹਿੰਦੇ? ਰਮਨ, ਫਟਾਫਟ ਟੈਕਸੀ ਬੁੱਕ ਕਰਵਾ ਦੇ ਬੇਟਾ।
ਅਸੀਂ ਜਾਣਾ ਹੈ। ਤੇ ਮਧੂ ਚੁੱਪ ਕਰਕੇ। ਇਸ ਵਾਰ ਰਿਤੇਸ਼ ਜੀ ਨੇ ਫਿਰ ਕਿਹਾ ਤਾਂ ਰਮਨ ਨੇ ਆਪਣਾ ਮੋਬਾਈਲ ਕੱਢਿਆ ਤੇ ਫਟਾਫਟ ਟੈਕਸੀ ਬੁੱਕ ਕਰਾ ਦਿੱਤੀ। ਥੋੜ੍ਹੀ ਹੀ ਦੇਰ ਬਾਅਦ ਟੈਕਸੀ ਉੱਥੇ ਆ ਗਈ ਤੇ ਰਿਤੇਸ਼ ਜੀ ਤੇ ਮਧੂ ਉੱਥੋਂ ਚਲੇ ਗਏ। ਤਾਂ ਹਾਂਜੀ ਦੋਸਤੋ, ਇਸ ਕਹਾਣੀ ਦੇ ਵਿੱਚ ਜ਼ਿਆਦਾ ਕਸੂਰਵਾਰ ਤੁਸੀਂ ਕਿਸ ਨੂੰ ਮੰਨਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।